ਕਿ ਜਿਹੜੀ ਮੱਝ ਹੈ, ਮੱਝ ਇਹੋ ਜਿਹੀ ਚੀਜ਼ ਹੈ, ਇਹ ਅੱਠ ਸੌ ਪਚਵੰਜਾ ਟਰੈਕਟਰ ਵਰਗੀ ਹੈ ਵੀ ਇਹ ਫੇਰ ਵੀ ਘਾਟਾ ਨਹੀਂ ਪਾਉਂਦੀ ਗੀ।
ਫੇਰ ਉਹ ਨਹੀਂ ਪਾਉਂਦੀ, ਨਹੀਂ ਪਾਉਂਦੀ ਜੀ,
ਹਾਂ, ਜੇ ਤੁਹਾਨੂੰ ਆ ਕੇ ਮਤਲਬ ਵੀ ਉੱਥੋਂ ਤੁਸੀਂ ਤੁਹਾਨੂੰ ਮਹਿਸੂਸ ਹੋਇਆ ਨਾ ਵੀ ਅਸੀਂ ਲਿਆਂਦੀ ਤੇ ਇਹ ਰਹੀ ਨਹੀਂ, ਇਹ ਬਣੀ ਨਹੀਂ, ਘਾਟਾ ਫੇਰ ਵੀ ਨਹੀਂ ਪਾਉਂਦੀ ਇਹ।
ਰਹੀ ਨਹੀਂ। ਹਾਂਜੀ, ਦੋ ਮਹੀਨੇ ਹੋਰ ਪਾਲ ਲਓ ਉਹਨੂੰ, ਦੋ ਮਹੀਨੇ ਫੀਡ ਪਾ ਦਿਓ, ਉਦੋਂ ਦੁੱਗਣੇ ਦੀ ਵੇਚ ਦੋਗੇ ਫੇਰ ਵਿਕ ਜੂਗੀ।
ਹਾਂਜੀ, ਹਾਂ, ਦੁੱਗਣੇ ਦੇ ਵਿੱਚ ਜਿਹੜੀ ਮੱਝ ਹੈ, ਮੱਝਾਂ ਦੇ ਵਿੱਚ ਅਸੀਂ ਇਸੇ ਤੁਸੀਂ ਵੇਖਦੇ ਆ ਵੀ ਅਸੀਂ ਗਾਂ ਹਜੇ ਤਾਈਂ ਨਹੀਂ ਰੱਖੀ, ਰੱਖਾਂਗੇ ਤਾਂ ਅਸੀਂ ਕੋਈ ਜਰਸੀ ਵਗੈਰਾ ਦੀ ਐਚ ਐਫ ਨਹੀਂ ਰੱਖਦੇ ਅਸੀਂ।
ਹਾਂਜੀ, ਠੀਕ ਆ। ਹਾਂ, ਇਹ ਤਾਂ ਹੈ ਜੀ,
ਹਾਂ, ਉਹਦੀ ਰਿਪੇਅਰ ਘੱਟ ਪੈਂਦੀ ਹੈ, ਬਿਮਾਰੀ ਘੱਟ ਲੱਗਦੀ ਹੈ।
ਘੱਟ ਲੱਗਦੀ ਹੈ।
ਹਾਂਜੀ,
ਇੱਕ ਇੱਕ ਚੀਜ਼ ਹੋਰ ਆ ਸਭ ਤੋਂ ਜਿਹੜੀ ਮੇਨ ਆ ਫਾਰਮ ਦੇ ਵਿੱਚ, ਮੈਂ ਨਾ ਹੁਣ ਪਿਛਲੇ ਦਿਨੀ ਇੱਕ ਵੀਡੀਓ ਪਾਈ ਸੀ, ਬਰਾੜ ਸਾਹਿਬ ਨੇ ਦੇਖੀ ਹੋਊਗੀ, ਸ਼ਾਇਦ ਤੁਸੀਂ ਵੀ ਦੇਖੀ ਹੋਵੇ, ਵੀ ਪਸ਼ੂਆਂ ਦੀ ਫੈਟ ਨਹੀਂ ਵੱਧਦੀ। ਤੇ ਮੈਂ ਮੇਰੇ ਪਸ਼ੂਆਂ ਦੀ ਵੀ ਨਹੀਂ ਵੱਧਦੀ ਸੀ। ਮੈਂ ਸੋਇਆਬੀਨ ਖਲਾਂ, ਵਡੇਵਿਆਂ ਦੀ ਖਲ, ਦੂਜੀ ਖਲ, ਰਾੜੀ, ਜਾਂ ਮੈਂ ਉਹ 'ਚ ਦੱਸਿਆ ਸੀ, ਮੈਂ ਕਿਹਾ ਵੀ ਮੱਕੀ ਦੀ ਖਲ, ਮੈਨੂੰ ਨਹੀਂ ਪਤਾ ਸੀ ਪਹਿਲਾਂ ਹੀ ਮੱਕੀ ਦੀ ਖਲ ਆਉਂਦੀ ਹੈ। ਤੇ ਬੜਿਆਂ ਦੇ ਕਮੈਂਟ ਆਏ, ਫੋਨ ਆਏ, ਬਾਈ ਮੱਕੀ ਦੀ ਖਲ ਕਿਹੜੀ ਹੁੰਦੀ ਆ, ਤੇ ਉਹ ਮਿਲਦੀ ਵੀ ਆ। ਤੁਸੀਂ ਫੀਡ ਤੇ ਦੱਸੋ ਕਿ ਕਿਹੋ ਜਿਹਾ ਕੰਮ ਕਰਦੇ ਹੋ ਜੀ?
ਫੀਡ ਅਸੀਂ ਕੋਈ, ਕਿਉਂਕਿ ਅੱਜ ਕੱਲ੍ਹ ਫੀਡ ਕਣਕ ਵੀ ਮਹਿੰਗੀ ਹੋ ਗਈ, ਸਾਰਾ ਕੁਛ ਮਹਿੰਗਾ ਹੋ ਗਿਆ। ਬਹੁਤ ਵਧੀਆ ਇਹ ਤੁਸੀਂ ਪੁੱਛਿਆ ਸਾਨੂੰ।
ਹਾਂਜੀ,
ਅਸੀਂ ਝੋਨੇ ਵੇਲੇ ਤਾਂ ਝੋਨੇ ਦਾ ਝਾਰ ਲੈ ਲੈਂਦੇ ਹਾਂ, ਦਿਲ ਖੋਲ੍ਹ ਕੇ ਲੈ ਲੈਂਦੇ ਹਾਂ, ਕਿਉਂਕਿ ਜੇ ਝੋਨਾ ਆਪਾਂ ਨੂੰ ਪੱਚੀ ਰੁਪਈਏ ਆ ਤਾਂ ਆਪਾਂ ਨੂੰ ਉਹ ਪੰਦਰਾਂ ਸੋਲਾਂ ਰੁਪਈਏ ਆਰਾਮ ਨਾਲ ਮਿਲ ਜਾਂਦੀ।
ਠੀਕ ਹੈ ਜੀ, ਠੀਕ ਹੈ ਜੀ।
ਕਣਕ ਪੱਚੀ ਰੁਪਈਏ ਤਾਂ ਪੰਦਰਾਂ ਸੋਲਾਂ ਰੁਪਈਏ ਝਾਰ ਆ ਜਿਹੜਾ ਉਹ ਕਣਕ ਹੀ ਆਰਾਮ ਨਾਲ ਮਿਲ ਜਾਂਦੀ ਹੈ।
ਹਾਂਜੀ,
ਕਿਉਂਕਿ ਕਣਕ ਲਾਵਾਂਗੇ ਤਾਂ ਉਹ ਵੀ ਦਲ ਕੇ ਪਾਉਣੀ ਆਪਾਂ, ਉਹਦੇ ਵਿੱਚ ਸਮਾਂ ਹੋਰ ਗੁੱਲੀ ਡੰਡਾ ਵਗੈਰਾ ਤੇ ਕੁਛ ਹੋਰ ਹੁੰਦੇ ਆ ਪ੍ਰੋਟੀਨ, ਉਹਦੇ ਵਿੱਚ ਸਾਰੇ ਵਿਟਾਮਿਨ ਹੁੰਦੇ ਆ, ਸਰ੍ਹੋਂ ਵੀ ਹੁੰਦੀ ਆ ਉਹਦੇ ਵਿੱਚ, ਆਪਣੇ ਕਣਕਾਂ ਦੇ ਵਿੱਚ ਸਰ੍ਹੋਂ ਉੱਗ ਹੁੰਦੀ ਹੈ।
ਹੂੰ, ਹਾਂਜੀ, ਹਾਂ, ਹਾਂਜੀ,
ਉਹ ਫਿਰ ਅਸੀਂ ਸਸਤਾ ਲੈ ਕੇ ਕੁਛ ਮਾਲ ਵਿੱਚੋਂ, ਜਿਵੇਂ ਅਸੀਂ ਵੜੇਵਿਆਂ ਦੀ ਖਲ ਤੇ ਮੱਕੀ ਦਾ ਚੂਰਾ ਤੇ ਛੋਲਿਆਂ ਦੀ ਚੂਰੀ, ਇਹ ਲਿਆ ਕੇ ਤੇ ਗ੍ਰਾਈਂਡਰ ਅਸੀਂ ਆਪ ਦਾ ਲਿਆਂਦਾ ਹੋਇਆ, ਕਿਉਂਕਿ ਹੁਣ ਬਹੁਤ ਸਾਰੀਆਂ ਕਿਸੇ ਤਰੀਕੇ ਨਾਲ ਵੇਖ ਕੇ ਐਡ ਵੇਖ ਲੈਂਦੇ ਆ ਜਾਂ ਕੁਛ, ਉਹ ਬਿਨਾਂ ਕਿਸੇ ਪ੍ਰੈਕਟੀਕਲ ਤੋਂ ਫੈਕਟਰੀਆਂ ਲਾ ਲਈਆਂ ਕਿਸੇ ਨੇ, ਉਹ ਫੈਕਟਰੀਆਂ ਹੁਣ ਬੰਦ ਹੋਈਆਂ ਪਈਆਂ।
ਅੱਛਾ, ਹਾਂਜੀ, ਬਿਲਕੁਲ ਜੀ,
ਉੱਥੋਂ ਗ੍ਰਾਈਂਡਰ ਵੀ ਮਿਲੀ ਜਾਂਦੇ ਆ, ਉੱਥੋਂ ਮਿਕਸਚਰ ਵੀ ਮਿਲੀ ਜਾਂਦੇ ਆ, ਕਿਸੇ ਦਾ ਵੱਡਾ ਫਾਰਮ ਆ ਤਾਂ ਅਸੀਂ ਆਪਦੀ ਘਰੇ ਬਣਾਉਣੇ ਆ।
ਹੂੰ,
ਘਰੇ ਬਣਾਉਣ ਕਰਕੇ ਅਸੀਂ ਇਸੇ ਕਰਕੇ ਤਾਂ ਫਿਰ ਸਾਨੂੰ ਪੂਰਾ ਆਈ ਜਾਂਦਾ ਵੀ ਫੀਡ ਆਪਦੀ ਬਣਾਉਣੇ, ਅੱਧਾ ਮਾਲ ਘਰ ਦਾ ਪਾਉਣੇ ਆ ਅਸੀਂ ਤੇ ਅੱਧਾ ਉੱਥੋਂ ਲਿਆਉਣੇ ਆ, ਤੇ ਇਹਦੇ ਨਾਲ ਅਸੀਂ ਸਰ੍ਹੋਂ ਦੀ ਖਲ ਪਾਉਣੇ ਆ, ਵੜੇਵਿਆਂ ਦੀ ਪਾਉਣੇ ਆ, ਮੱਕੀ ਫੈਂਟ ਵਧਾਉਂਦੀ ਆ, ਛੋਲਿਆਂ ਦਾ ਚੂਰਾ ਫਾਈਬਰ ਵਧਾਉਂਦਾ।
ਬਿਲਕੁਲ, ਉਹ ਵਧੀਆ ਗੱਲ ਆ। ਹਾਂਜੀ, ਫੀਡ, ਹਾਂਜੀ, ਹਾਂਜੀ,
ਇਹ ਚੀਜ਼ਾਂ ਨਾਲ ਕੋਈ ਬਾਹਲੇ ਨਹੀਂ, ਇਹਨਾਂ ਚੀਜ਼ਾਂ ਨਾਲ ਫੈਂਟ ਆ ਜਿਹੜੀ ਆ ਜਾਂਦੀ ਆ ਪੈਂਹਠ ਸੱਤਰ ਰੁਪਈਏ। ਹਾਂ, ਹਾਂਜੀ,
ਬਿਲਕੁਲ ਜੀ। ਨਹੀਂ, ਹੁਣ ਤਾਂ ਆਪਾਂ ਦੇਖਿਆ ਨਾ, ਜੇ ਦੇਖੀਏ ਫੀਡ ਫੈਕਟਰੀਆਂ ਦਾ, ਤਾਂ ਜੇ ਕਿਸੇ ਮੇਲੇ ਜਾਓਗੇ ਪੰਜਾਹ ਪਰਸੈਂਟ ਫੀਡ ਫੈਕਟਰੀਆਂ ਹੋ ਦੀਆਂ ਸਟਾਲਾਂ ਹੁੰਦੀਆਂ ਉੱਥੇ, ਵੀ ਇੰਨੀਆਂ ਫੈਕਟਰੀਆਂ ਹੋ ਗਈਆਂ ਵਾ, ਪਰ ਮਿਲਦਾ ਉੱਥੋਂ ਕੁਛ ਵੀ ਨਹੀਂ ਗਾ।
ਹਾਂ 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 ਹਾਂਜੀ, ਨਾ,
ਜੋ ਕਹਿੰਦੇ ਉਹ ਜੇ ਪੂਰੀ ਤਰੀਕੇ ਨਾਲ ਗਾਵਾਂ ਤਾਂ ਠੀਕ ਆ ਵੀ ਗਾਵਾਂ ਤਾਂ ਮੈਂ ਮੰਨਦਾ ਵੀ ਫੀਡ ਤੋਂ ਬਿਨਾਂ ਨਹੀਂ ਚੱਲ ਸਕਦੀਆਂ, ਪਰ ਮੱਝਾਂ ਦਾ ਮੈਂ ਨਾ ਵੀ ਖਲਾਂ ਜ਼ਿਆਦਾ ਵੱਧ ਹੋਣ ਤਾਂ ਹੀ ਮੱਝਾਂ ਨੇ ਸਹੀ ਦੁੱਧ ਦੇਣਾ, ਉਹਦੇ ਫੈਟ ਸਹੀ ਹੋਣ।
ਤੁਸੀਂ ਇਹ ਵੇਖੋ ਵੀ ਸੋਲਾਂ ਸੌ ਰੁਪਏ ਤੋਂ ਗੱਟਾ ਕੋਈ ਘੱਟ ਨਹੀਂ।
ਨਹੀਂ ਗਾ ਜੀ।
ਸੋਲਾਂ ਸੌ ਰੁਪਏ ਨੂੰ ਆਪਾਂ ਨੂੰ ਇੱਥੇ ਮਿਲਦਾ ਤੇ ਉਹ ਫੈਕਟਰੀ ਚੋਂ ਕਿੰਨੇ ਕੁ ਦਾ ਮਾਲ ਹੋਊਗਾ ਉਹਦੇ 'ਚ, ਤੁਸੀਂ ਇਹ ਦੱਸੋ।
ਹਾਂਜੀ ਹਾਂਜੀ ਹਾਂਜੀ। ਉਹ ਕਿੰਨੇ ਵਿਚੋਲੇ ਰਾਹ 'ਚ ਪੈ ਗਏ ਉਹਦੇ।
ਹਾਂ, ਕਿੰਨੇ ਵਿਚੋਲੇ ਰਾਹ ਦੇ ਵਿੱਚ ਬੈਠੇ ਆ, ਉਹ ਕਿੱਥੋਂ ਮੋਗਿਓਂ ਚੱਲਦੀ ਹੈ ਜਾਂ ਕਿੱਥੋਂ ਚੱਲਦੀ ਹੈ, ਉੱਥੋਂ ਤਾਂ ਹਜ਼ਾਰ ਰੁਪਏ ਦਾ ਮਾਲ ਹੀ ਪੈਂਦਾ ਹੋਊਗਾ ਨਾ ਉਹਦੇ ਵਿੱਚ, ਤੇ ਹਜ਼ਾਰ ਰੁਪਏ ਦੇ ਵਿੱਚ ਗੱਟੇ ਦੇ ਵਿੱਚ ਉਹ ਕੀ ਬਦਾਮ ਪਾ ਕੇ ਦੇ ਦੇਣ ਫਿਰ ਆਪਾਂ ਨੂੰ।
ਹੂੰ। ਹਾਂਜੀ ਹਾਂਜੀ ਹਾਂਜੀ। ਬਿਲਕੁਲ। ਇੱਕ ਇਹ ਚੀਜ਼ ਹੋਰ ਵੀ ਆ ਜੀ, ਮੈਂ ਨਾ ਆਹ ਜਿਹੜੀ ਮੈਂ ਹੁਣ ਸੋਇਆਬੀਨ ਦੀ ਗੱਲ ਕੀਤੀ, ਸੋਇਆਬੀਨ ਸਾਡੇ ਮੋਗੇ ਚਾਲੀ ਰੁਪਏ ਮੈਨੂੰ ਲਾਈ, ਮੇਰੇ ਨਾਲ ਨੇੜੇ ਸ਼ਹਿਰ ਮੁੱਦਕੀ ਆ ਤੀਹ ਰੁਪਈਏ, ਮੇਰੇ ਤਲਵੰਡੀ ਸ਼ਹਿਰ ਵੀਹ ਬਾਈ ਰੁਪਈਏ। ਇੰਨਾ ਫਰਕ ਉਸੇ ਚੀਜ਼ ਦਾ ਸੋਇਆਬੀਨ ਦੇ ਛਿਲਕੇ ਦਾ।
ਇਹੀ ਚੀਜ਼ ਤਾਂ ਹੈ ਜਿਹੜੀ ਆਪਾਂ ਸਿੱਧੀ ਚੀਜ਼ ਕਿਸੇ ਵੀ ਮੰਡੀ ਚੋਂ, ਭਾਵੇਂ ਤਾਂ ਮੱਕੀ ਖਰੀਦ ਲਓ, ਭਾਵੇਂ ਤੁਸੀਂ ਮੂੰਗੀ ਦਾ ਚੂਰਾ ਖਰੀਦ ਲਓ, ਭਾਵੇਂ ਜਾ ਕੇ ਸਿੱਧਾ ਮੱਕੀ ਦਾ ਦੂਜਾ ਕਣਕ ਦਾ ਝਾਰ, ਭਾਵੇਂ ਤੁਸੀਂ ਝੋਨੇ ਦਾ ਝਾਰ ਸਿੱਧਾ ਖਰੀਦੋਗੇ ਤਾਂ ਤੁਹਾਨੂੰ ਫਿਰ ਉਹੀ ਉਹ ਪੰਦਰਾਂ ਵੀਹ ਪਊਗਾ ਨਾ, ਪੰਦਰਾਂ ਰੁਪਈਏ ਹੀ ਪਊਗਾ।
ਹਾਂਜੀ ਹਾਂਜੀ ਹਾਂਜੀ।
ਇੰਨੀ ਕੁ ਮਿਹਨਤ ਤਾਂ ਫਿਰ ਫਾਰਮਰ ਨੂੰ ਤਾਂ ਕਰਨੀ ਪੈਂਦੀ ਹੈ।
ਕਰਨੀ ਪੈਂਦੀ ਹੈ ਜੀ, ਸਹੀ ਗੱਲ ਆ।
ਹਾਂ, ਤੇ ਫਿਰ ਇਹ ਲਾਹੇ ਵਾਲਾ ਧੰਦਾ, ਇਹ ਅਸੀਂ ਗਰੰਟੀ ਦਿੰਨੇ ਆ।
ਹੂੰ
ਕੋਈ ਵੀ ਸਾਨੂੰ ਨੰਬਰ ਮੇਰਾ ਨੱਬੇ ਪੰਜ ਚੌਂਹਠ ਅਠਾਰਾਂ ਪੰਜ ਅਠਾਰਾਂ, ਬਰਾੜ ਸਾਹਿਬ ਦਾ ਚੁਰਾਨਵੇਂ ਛੇ ਪਚਵੰਜਾ ਅਠਾਰਾਂ ਪੰਜ ਅਠਾਰਾਂ ਅਠਾਰਾਂ ਛੇ ਅਠਾਰਾਂ, ਜਦੋਂ ਮਰਜ਼ੀ ਪੁੱਛ ਲੇ, ਅਸੀਂ ਉਸੇ ਵੇਲੇ ਫੋਨ ਚੱਕਾਂਗੇ, ਉਸੇ ਵੇਲੇ ਡਾਇਰੈਕਸ਼ਨ ਦੇਵਾਂਗੇ ਵੀ ਧੰਦਾ ਫੇਲ ਹੁੰਦਾ ਤਾਂ ਕਿਉਂ ਹੁੰਦਾ ਤੇ ਪਾਸ ਹੈ ਤਾਂ ਕਿਉਂ ਆ।
ਹੂੰ। ਕਿਉਂ ਹੁੰਦਾ, ਕਿਉਂ ਆ?
ਅਸੀਂ ਫਿਰ ਸਤਾਰਾਂ ਤੋਂ ਲੈ ਕੇ ਅੱਜ ਤਾਈਂ ਫਿਰ ਅਸੀਂ ਕੋਲੋਂ ਥੋੜ੍ਹਾ ਦੇਈ ਜਾਂਦੇ ਹਾਂ ਲੋਕਾਂ ਨੂੰ, ਜੇ ਸਾਨੂੰ ਇਸ ਦੇ ਕੁਛ ਪੱਲੇ ਹੀ ਨਾ ਪਵੇ ਤਾਂ।
ਸਹੀ ਸਹੀ ਗੱਲ ਹੈ। ਬਿਲਕੁਲ ਜੀ, ਬਿਲਕੁਲ ਜੀ।
ਇਸ ਕਰਕੇ ਸਭ ਤੋਂ ਮੇਨ, ਸਭ ਤੋਂ ਪਵਿੱਤਰ ਧੰਦਾ, ਬਾਸ਼ਰਤ ਇਹ ਹੈ ਵੀ ਇਹਦੇ ਵਿੱਚ ਇਹ ਸੋਚ ਕੇ ਨਾ ਧੰਦਾ ਤੋਰੋ ਜੇ ਵੀ ਇਹਦੇ ਵਿੱਚ ਅਸੀਂ ਬੇਈਮਾਨੀ ਕਰਾਂਗੇ, ਸੁਣਨ ਵਾਲੇ ਨੂੰ ਭਾਵੇਂ ਮੈਨੂੰ ਗਾਲਾਂ ਕੱਢੀ ਜਾਣ, ਉਹ ਵੱਖਰੀ ਗੱਲ ਹੈ।
ਹੂੰ। ਸਹੀ ਗੱਲ ਹੈ ਜੀ, ਸਹੀ।
ਕਿਉਂਕਿ ਉਸ ਚੀਜ਼ ਨਾਲ ਮੁੜ ਕੇ ਜੇ ਤੁਸੀਂ ਦੂਜੇ ਨੂੰ ਕੋਸ਼ਿਸ਼ ਕਰੋਗੇ ਮਾੜੀ ਚੀਜ਼ ਦੇਣ ਦੀ, ਇਕੱਲੇ ਪਾਣੀ ਨਾਲ ਨਹੀਂ ਵੀ ਪਾਣੀ ਦੁੱਧ 'ਚ ਪਾਤਾ ਤੇ ਉਹ ਉਹ ਬੇਈਮਾਨੀ ਹੋ ਗਈ।
ਹੂੰ।
ਅਸੀਂ ਜਿਹੜੀ ਮੈਂਹ ਸਾਡੀ ਸੱਜਰ ਸੂੰਦੀ, ਅਸੀਂ ਦੋ ਮਹੀਨੇ ਉਹਦਾ ਦੁੱਧ ਆ ਜਿਹੜਾ ਅਸੀਂ ਉਹਦਾ ਨਹੀਂ ਮਤਲਬ ਵੀ ਕਸਟਮਰ ਨੂੰ ਦਿੰਦੇ, ਕਿਉਂਕਿ ਦੋ ਮਹੀਨੇ ਉਹਦਾ ਦੁੱਧ ਪਤਲਾ ਹੁੰਦਾ, ਇਸ ਕਰਕੇ ਅਸੀਂ ਨਹੀਂ ਉਸ ਨੂੰ ਦਿੰਦੇ।
ਹਾਂਜੀ ਹਾਂਜੀ ਹਾਂਜੀ।
ਇਹ ਚੀਜ਼ਾਂ ਪਵਿੱਤਰਤਾ ਨਾਲ ਚਲਾਉਂਗੇ ਤਾਂ ਫੇਰ ਤੁਹਾਡੀ ਵਾਹਿਗੁਰੂ ਮਦਦ ਕਰੂਗਾ।
ਠੀਕ ਹੈ। ਹਾਂ। ਸਹੀ ਗੱਲ ਹੈ ਜੀ, ਸਹੀ ਗੱਲ ਹੈ।